ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਡਾਇਰੈਕਟ ਫਾਰਮ ਦੇ ਵਿੱਚੋਂ ਕਵਰ ਕਰਦੇ ਪਏ ਹਾਂ। ਸਾਹਮਣੇ ਸਕਰੀਨ ਤੇ ਜੇ ਆਪਾਂ ਬੈਠ ਦੇਖ ਰਹੇ ਹਾਂ, ਇਹ ਵਿਕਰੀ ਲਈ ਹਾਜ਼ਰ ਆ, ਸੇਲ ਆ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਹਰਵੰਸ ਸਿੰਘ ਜੀ, ਪਿੰਡ ਭਦੌੜ ਆ ਜੀ।
ਜ਼ਿਲ੍ਹਾ ਆਪਣਾ ਬਰਨਾਲਾ ਆ ਗਿਆ।
ਜ਼ਿਲ੍ਹਾ ਬਰਨਾਲਾ ਆ ਗਿਆ ਜੀ।
ਭਦੌੜ ਤੋਂ ਮੱਝੂ ਕੇ ਰੋਡ ਸੈਲਰਾਂ ਦੇ ਨਜ਼ਦੀਕ ਆਪਣੀ ਰਹਿ ਸਕੇ ਤਾਂ ਜਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਨੱਬੇ ਚਾਰ ਸੋਲਾਂ ਬਾਰਾਂ ਨੌ ਚੌਂਹਠ ਜੀ।
ਨੱਬੇ ਚਾਰ ਸੋਲਾਂ ਬਾਰਾਂ ਨੌ ਸੌ ਚੌਂਹਠ।
ਬਾਰਾਂ ਨੌ ਚੌਂਹਠ ਜੀ।
ਜਿਹੜੀ ਸਾਹਮਣੇ ਬਸ ਸਤਾਰਾਂ ਨੰਬਰ ਟੈਗ ਆ, ਬੈੜ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਸੂਈ ਹੈ?
ਇਹ ਦੂਜਾ ਸੂਏ ਸੂਆ ਸੂਈ ਹੈ ਵੀਰੇ, ਮੂੰਹੋਂ ਛੇ ਦੰਦ ਆ ਜੀ।
ਮੂੰਹੋਂ ਛੇ ਦੰਦ, ਬੱਚਾ ਇਹਨੇ ਦੇਤਾ ਮੇਲ ਕਾ ਬੱਚਾ ਹਨਾ?
ਹਾਂਜੀ।
ਨਾੜੂਆ ਨਾਲ ਆ ਜਮਾ।
ਹਾਂਜੀ, ਤਿੰਨ ਦਿਨ ਹੋਇਆ ਸੂਈ ਨੂੰ ਜੀ ਅੱਜ।
ਜੀ, ਤੀਜਾ ਦਿਨ ਹੋ ਗਿਆ ਸੂਈ ਨੂੰ, ਨਾੜੂਆ ਬੇਸ਼ੱਕ ਦੇਖ ਸਕਦੇ ਨਾਲ ਆ। ਤੇ ਜੇਰ ਵਗੈਰਾ ਡਨ ਆ ਕੰਪਲੀਟ?
ਹਾਂਜੀ, ਉਹਦੀ ਆਪਣੀ ਗਾਰੰਟੀ ਹੋਊਗੀ ਜੀ।
ਆਪਣੀ ਹੋਮ ਬਰੀਡ ਹੀ ਹੈ ਇਹ?
ਹਾਂਜੀ, ਆਪਣੇ ਫਾਰਮ ਦੀ ਹੈ ਜੀ।
ਕੋਈ ਰਿਕਾਰਡ ਵਗੈਰਾ ਪਤਾ ਕੋਈ ਇਹਦਾ?
ਹਾਂਜੀ, ਇਹ ਹੈਮਰ ਦੀ ਹੈ ਜੀ।
ਅੱਛਾ, ਆਪ ਆ ਗਈ ਏ ਬੀ ਐਸ ਵਾਲੇ ਹੈਮਰ ਦੀ।
ਹੈਮਰ ਦੀ ਜੀ, ਇਹਦਾ ਈ ਬੀ ਐਸ ਦਾ ਟਰੰਪ ਦਾ ਸੀਮਨ ਲੱਗਿਆ ਵਾ ਸੀਗਾ।
ਚੱਲ ਬੱਚਾ ਆ ਗਿਆ, ਕੋਈ ਗੱਲ ਨਹੀਂ।
ਹਾਂਜੀ।
ਤੇ ਦੁੱਧ ਪੀਕ ਸਟਾਰਟਿੰਗ ਦਾ ਕਿੰਨਾ ਹੈਗਾ ਐਸਟੀਮੇਟ ਹੁਣ?
ਵੀਹ ਕਿਲੋ ਤੋਂ ਸਟਾਰਟ ਹੋਈ ਹੈ ਜੀ।
ਕਹਿੰਦਾ ਬਾ ਜੇ ਕੋਈ ਵੀ ਆਪਣਾ ਸਾਈ ਬਿਆਨਾ ਕਰਦਾ, ਦਸ ਕਿਲੋ ਪਰ ਟਾਈਮ ਦਾ ਚਵਾ ਕੇ ਦੇ ਦਿਆਂਗੇ।
ਹਾਂਜੀ, ਵੀਹ ਤੋਂ ਪਲੱਸ ਹੀ ਹੋਊਗਾ ਜੀ, ਵੀਹ ਤਾਂ ਨਿਬੜੂਗਾ ਜੀ, ਘੱਟ- ਘੱਟਦਾ ਨਹੀਂ ਵੀਹ ਤੋਂ ਇੱਕੀ ਹੋ ਸਕਦਾ
ਅੱਛਾ, ਪਿਛਲੀ ਵਾਰ ਪੀਕ ਇਹਦਾ ਕੀ ਰਿਹਾ ਦੁੱਧ ਦਾ?
ਇਹ ਸਤਾਈ ਅਠਾਈ ਲੀਟਰ ਦਿੱਤਾ ਜੀ।
ਅੱਛਾ, ਪਿਛਲੀ ਵਾਰ ਪੱਚੀ ਤੋਂ ਅਬੱਬ ਚੱਲੀ ਆ।
ਹਾਂਜੀ, ਤੀਹ ਪਲੱਸ ਚੱਲੂਗੀ ਜੀ ਇਹਦੀ।
ਅੱਛਾ, ਚਵਾਈ ਆਪਾਂ ਮਸ਼ੀਨੀ ਕਰ ਰਹੇ ਆ ਜੀ?
ਹਾਂਜੀ, ਆਪਾਂ ਮਸ਼ੀਨ ਤੇ ਕਰ ਰਹੇ ਹਾਂ।
ਜੀ, ਐਸਟੀਮੇਟ ਨੀਅਰ ਅਬਾਊਟ ਐਤਕੀ ਦੁੱਧ ਵੀ ਕਿੰਨਾ ਕੁ ਪਾ ਦੂ ਹਾਈਐਸਟ ਲਈ ਹੈ?
ਤੀਹ ਤੋਂ ਪਲੱਸ ਚੱਲੂ ਵੀਰੇ।
ਅੱਛਾ, ਕਹਿੰਦਾ ਬਾ ਤੀਹ ਲੀਟਰ ਮੰਨ ਕੇ ਪਰਚੇਸ ਕਰ ਲੇ। ਵੀ ਤੀਹ ਦੇ ਕਿਲੋ ਖੰਡ ਇੱਧਰ ਕੀ, ਉਹ ਕਿਲੋ ਉੱਧਰ ਕੀ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਉਹ ਰੇਟ ਫੋਨ ਤੇ ਕਰ ਲਾਂਗੇ ਜੀ।
ਰੇਟ ਇਹਦਾ ਕੀ ਰਹਿਣਾਗਾ? ਜੈਨੂਨ ਹੋਊਗਾ ਜਮਾ?
ਹਾਂਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਵਧੀਆ ਵਜਨ ਵਜੂਦ ਵਾਲੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਦੂਜਾ ਸੂਆ ਬੈੜ ਸੂਈ ਹੋਈ ਆ, ਮੂੰਹੋਂ ਛੇ ਦੰਦ ਆ ਤੇ ਵੀਹ ਕਿਲੋ ਦੁੱਧ ਇਸ ਵਕਤ ਚੋਣ ਦਾ ਇਹਦੇ ਥੱਲੇ ਹਾਜ਼ਰ ਆ। ਰੇਟ ਇਹਦਾ ਫੋਨ ਤੇ ਰਹਿਣਾ ਹੈਗਾ। ਤੇ ਹੈਮਰ ਦੇ ਸੀਮਨ ਦੀ ਆ ਗਈ ਆਪ ਹਨਾ?
ਹਾਂਜੀ ਬਾਈ ਜੀ।
ਤੇ ਬੱਚਾ ਆ ਗਿਆ ਮੇਲ ਕਾਫ। ਡਾਇਰੈਕਟ ਆਪਾਂ ਫਾਰਮ ਦੇ ਵਿੱਚੋਂ ਤੁਹਾਨੂੰ ਵੀਡੀਓ ਕਵਰ ਕਰਕੇ ਦਿਖਾਉਂਦੇ ਪਏ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਸੋ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ ਨੇੜੋਂ, ਨਿਖਣਵੇਂ ਚਾਰੇ ਥਣ ਹਵਾਨੇ ਦੇ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਜੇਰ ਵਗੈਰਾ ਟੋਟਲ ਕੰਮ ਕੰਪਲੀਟ ਆ। ਤੇ ਬਾਈ ਜੀ, ਨੰਬਰ ਬੋਲ ਦਿਓ ਇੱਕ ਵਾਰੀ ਫੇਰ ਆਪਣਾ।
ਨੱਬੇ ਚਾਰ ਸੋਲਾਂ ਬਾਰਾਂ ਨੌ ਚੌਂਹਠ ਜੀ।
ਸੋ ਕਿਸੇ ਵੀ ਵੀਰ ਦੇ ਬੈਡ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।